ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਂਗੇ ਪਾਵ ਭਾਜੀ ਮਸਾਲਾ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਆਪਾਂ ਕੁੱਕਰ ਦੇ ਵਿੱਚ ਬਣਾ ਲਵਾਂਗੇ। ਬਣਾਉਣੀ ਬਿਲਕੁਲ ਆਸਾਨ ਆ, ਘਰ ਦੀਆਂ ਸਬਜ਼ੀਆਂ ਜਿਹੜੀਆਂ ਆਮ ਹੀ ਨੇਗੀਆਂ ਉਹਨਾਂ ਤੋਂ ਬਣ ਕੇ ਤਿਆਰ ਹੋ ਜਾਂਦੀ ਆ। ਦੇਖਣ 'ਚ ਸਾਨੂੰ ਲੱਗਦਾ ਹੈ ਕਿ ਬਹੁਤ ਜ਼ਿਆਦਾ ਮਤਲਬ ਔਖੀ ਆ, ਜਾਂ ਬਾਜ਼ਾਰ 'ਚ ਅਸੀਂ ਇੱਕ ਪਲੇਟ ਲੈਂਦੇ ਹਾਂ ਤਾਂ ਕਾਫੀ ਮਹਿੰਗੀ ਮਿਲਦੀ ਆ। ਘਰੇ ਤੁਸੀਂ ਕਾਫੀ ਸਾਰੀ ਤਿਆਰ ਕਰਕੇ ਰੱਖ ਸਕਦੇ ਹੋ। ਉਹਦੇ ਲਈ ਕੀ ਕੀ ਚਾਹੀਦਾ ਹੈ ਉਹ ਵੀ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸਬਜ਼ੀਆਂ ਜਿਹੜੀਆਂ ਉਹ ਦੇਖ ਲਵਾਂਗੇ। ਇੱਕ ਛੋਟਾ ਗੋਭੀ ਦਾ ਫੁੱਲ ਆ ਜਿਹੜਾ ਮੈਂ ਪਾਇਆ ਏ, ਇੱਕ ਛੋਟੀ ਕੌਲੀ ਮਟਰ ਦੀ ਪਾਈ ਆ, ਇੱਕ ਸ਼ਿਮਲਾ ਮਿਰਚ, ਤਿੰਨ ਟਮਾਟਰ ਪਾਵਾਂਗੇ ਤੇ ਤਿੰਨ ਤੋਂ ਚਾਰ ਆਲੂ ਨੇਗੇ, ਦੋ ਗਾਜਰਾਂ ਨੇਗੀਆਂ। ਸਾਰੀਆਂ ਚੀਜ਼ਾਂ ਆਪਾਂ ਲਈਆਂ ਨੇ। ਬਾਕੀ ਪਿਆਜ਼, ਲਸਣ ਜਿਹੜਾ ਉਹ ਟਾਈਮ 'ਤੇ ਆਪਾਂ ਪਾ ਲਵਾਂਗੇ। ਕੁੱਕਰ ਦੇ ਵਿੱਚ ਬਣਾਵਾਂਗੇ, ਇਸ ਲਈ ਆਪਾਂ ਕੁੱਕਰ ਲਿਆ ਏ। ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਬਣ ਜਾਂਦੀ ਹੈ, ਜਿੰਨੀ ਜ਼ਿਆਦਾ ਸਾਨੂੰ ਔਖੀ ਲੱਗਦੀ ਹੈ ਇੰਨੀ ਜ਼ਿਆਦਾ ਔਖੀ ਨਹੀਂ ਹੁੰਦੀ। ਦੇਸੀ ਘੀ ਪਾ ਲਵਾਂਗੇ। ਤੁਸੀਂ ਦੇਸੀ ਘੀ ਦੇ ਨਾਲ ਆ ਜਿਹੜਾ ਮੱਖਣ ਵੀ ਪਾ ਸਕਦੇ ਹੋ, ਉਹਦੇ ਨਾਲ ਫਲੇਵਰ ਆ ਜਿਹੜਾ ਹੋਰ ਵੀ ਵਧੀਆ ਹੋ ਜਾਂਦਾ ਹੈ। ਤੇ ਇਹਨੂੰ ਆਪਾਂ ਪਿਘਲਾ ਕੇ ਇਹਦੇ ਵਿੱਚ ਜੀਰਾ ਇਹ ਪਾ ਦੇਵਾਂਗੇ। ਲੋੜ ਅਨੁਸਾਰ ਜਿੰਨੀਆਂ ਵੀ ਚੀਜ਼ਾਂ ਦੀ ਲੋੜ ਆ ਉਹ ਨਾਲ ਦੀ ਨਾਲ ਆਪਾਂ ਪਾਈ ਜਾਵਾਂਗੇ। ਇੱਕ ਚਮਚ ਜੀਰਾ ਐਡ ਕਰ ਲਿਆ ਇਹਦੇ ਵਿੱਚ। ਇਹਨੂੰ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਇਸ ਤਰ੍ਹਾਂ ਛੋਟੇ ਛੋਟੇ ਕੱਟੇ ਹੋਏ ਪਿਆਜ਼ ਆ ਜਿਹੜੇ ਮੈਂ ਪਾਏ ਆ, ਦੋ ਪਿਆਜ਼ ਲਏ ਆ ਮੈਂ। ਹੁਣ ਜਦੋਂ ਇਹ ਪਿਆਜ਼ ਪੱਕ ਗਏ ਉਸ ਟਾਈਮ 'ਤੇ ਆਪਾਂ ਅਦਰਕ, ਲਸਣ ਅਤੇ ਹਰੀ ਮਿਰਚ ਦਾ ਪੇਸਟ ਪਾ ਦੇਵਾਂਗੇ ਅਤੇ ਗੈਸ ਦੀ ਫਲੇਮ ਥੋੜ੍ਹੀ ਜਿਹੀ ਲੋ ਕਰ ਦੇਵਾਂਗੇ ਅਤੇ ਇਹਨੂੰ ਥੋੜ੍ਹੀ ਦੇਰ ਲਈ ਪਕਾ ਲਵਾਂਗੇ। ਪਿਆਜ਼ ਆ ਜਿਹੜੇ ਆਪਾਂ ਫੁੱਲ ਫਲੇਮ 'ਤੇ ਪਕਾਏ ਆ। ਇਹਨੂੰ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜਾ ਬਾਕੀ ਦਾ ਸਮਾਨ ਆ ਉਹ ਵੀ ਐਡ ਕਰਦੇ ਜਾਵਾਂਗੇ। ਟਮਾਟਰ ਸੀਗੇ ਜਿਹੜੇ ਉਹ ਆਪਾਂ ਉਹ ਵੀ ਕੱਟ ਲਏ ਸੀਗੇ ਇਸ ਤਰ੍ਹਾਂ ਹੀ, ਜਿਸ ਤਰ੍ਹਾਂ ਬਾਕੀ ਸਬਜ਼ੀਆਂ ਕੱਟੀਆਂ ਹੋਈਆਂ ਸੀਗੀਆਂ, ਉਦੋਂ ਉਹ ਕੱਟੇ ਨਹੀਂ ਹੋਏ ਸੀਗੇ। ਹੁਣ ਇਹਦੇ ਵਿੱਚ ਸਵਾਦ ਅਨੁਸਾਰ ਆਪਾਂ ਨੂਣ ਪਾ ਦੇਵਾਂਗੇ। ਟਮਾਟਰ ਆ ਜਿਹੜੇ ਬਾਅਦ 'ਚ ਪਾਵਾਂਗੇ, ਪਹਿਲਾਂ ਸਾਰੇ ਮਸਾਲੇ ਆ ਜਿਹੜੇ ਉਹ ਐਡ ਕਰ ਲਵਾਂਗੇ। ਸਾਬਤ ਧਨੀਆ ਪਾਇਆ, ਇਹਦੇ ਨਾਲ ਫਲੇਵਰ ਬਹੁਤ ਵਧੀਆ ਆ ਜਾਂਦਾ ਆ ਜਾਂਦਾ ਏ। ਤੁਸੀਂ ਥੋੜ੍ਹਾ ਜਿਹਾ ਕਰੱਸ਼ ਕਰਕੇ ਵੀ ਪਾ ਸਕਦੇ ਹੋ। ਸਵਾਦ ਅਨੁਸਾਰ ਲਾਲ ਮਿਰਚ ਪਾਵਾਂਗੇ, ਇੱਕ ਚਮਚ ਹਲਦੀ ਦਾ ਪਾਵਾਂਗੇ। ਲਾਲ ਮਿਰਚ ਤੁਹਾਨੂੰ ਜਿੰਨੇ ਕੁ ਤਿੱਖਾ ਪਸੰਦ ਆ ਉਸ ਹਿਸਾਬ ਨਾਲ ਪਾ ਸਕਦੇ ਹੋ। ਅਤੇ ਪਾਓ ਭਾਜੀ ਮਸਾਲਾ ਪਾਵਾਂਗੇ ਆਪਾਂ ਇਹਦੇ ਵਿੱਚ। ਵੈਸੇ ਤਾਂ ਪਾਓ ਭਾਜੀ ਮਸਾਲਾ ਹੀ ਪਾਇਓ ਜੇ ਤੁਹਾਡੇ ਕੋਲ ਹੈਗਾ ਏ, ਜੇ ਨਹੀਂ ਹੈਗਾ ਤਾਂ ਤੁਸੀਂ ਗਰਮ ਮਸਾਲਾ ਜਾਂ ਮੈਗੀ ਮਸਾਲਾ ਵੀ ਪਾ ਸਕਦੇ ਹੋ। ਇੱਕ ਚਮਚ ਦੇ ਕਰੀਬ ਆਪਾਂ ਦੇਗੀ ਮਿਰਚ ਪਾ ਲਈ ਆ ਅਤੇ ਗੈਸ ਦੀ ਫਲੇਮ ਇਸ ਟਾਈਮ ਵੀ ਬਿਲਕੁਲ ਹੀ ਲੋ ਆ। ਹੁਣ ਆਪਾਂ ਇਹਦੇ ਵਿੱਚ ਕੱਟੇ ਹੋਏ ਟਮਾਟਰ ਆ ਜਿਹੜੇ ਪਾ ਦੇਵਾਂਗੇ। ਟਮਾਟਰ ਤੁਸੀਂ ਵਧਾ ਵੀ ਸਕਦੇ ਹੋ, ਜੇ ਇੱਕ ਅੱਧਾ ਹੋਰ ਪਾਉਣਾ ਹੈ ਪਾ ਸਕਦੇ ਹੋ, ਪਰ ਤਿੰਨ ਟਮਾਟਰ ਆ ਜਿਹੜੇ ਕਾਫੀ ਆ। ਵੱਡੇ ਸਾਈਜ਼ ਦੇ ਟਮਾਟਰ ਸੀਗੇ ਆਪਣੇ ਕੋਲ। ਇਹਨਾਂ ਨੂੰ ਬਿਲਕੁਲ ਲੋ ਫਲੇਮ 'ਤੇ ਆਪਾਂ ਪਕਾ ਲਿਆ ਥੋੜ੍ਹਾ ਜਿਹਾ। ਪਕਾਉਣ ਤੋਂ ਬਾਅਦ ਸਾਰੀਆਂ ਸਬਜ਼ੀਆਂ ਆਪਾਂ ਇਹਦੇ ਵਿੱਚ ਧੋ ਕੇ ਪਾ ਦੇਵਾਂਗੇ। ਇਕੱਠੀਆਂ ਹੀ ਆਪਾਂ ਸਾਰੀਆਂ ਸਬਜ਼ੀਆਂ ਪਾ ਦੇਵਾਂਗੇ। ਚੰਗੀ ਤਰ੍ਹਾਂ ਮੈਂ ਧੋ ਲਈਆਂ ਸੀਗੀਆਂ। ਅਤੇ ਸਬਜ਼ੀਆਂ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਿਕਸ ਕਰਨ ਤੋਂ ਬਾਅਦ ਇੱਕ ਤੋਂ ਡੇਢ ਗਲਾਸ ਆਪਾਂ ਪਾਣੀ ਦਾ ਇਹਦੇ ਵਿੱਚ ਐਡ ਕਰ ਲਵਾਂਗੇ। ਤੁਸੀਂ ਇੱਕ ਗਲਾਸ ਵੀ ਕਰ ਸਕਦੇ ਹੋ, ਜਾਂ ਤੁਸੀਂ ਥੋੜ੍ਹੀ ਜਿਹੀ ਪਤਲੀ ਰੱਖੀ ਤਾਂ ਰੱਖਣੀ ਆ ਤਾਂ ਡੇਢ ਗਲਾਸ ਵੀ ਕਰ ਸਕਦੇ ਹੋ। ਮੈਂ ਡੇਢ ਗਲਾਸ ਪਾਣੀ ਦਾ ਜਿਹੜਾ ਇਹਦੇ ਵਿੱਚ ਪਾ ਲੂੰਗੀ। ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੁਸੀਂ, ਉਹਦੇ ਵਿੱਚ ਪਾਣੀ ਆ ਜਿਹੜਾ ਬਾਅਦ ਦੇ ਵਿੱਚ ਮਿਕਸ ਕਰ ਲਿਓ, ਤਾਂ ਕਿ ਮਸਾਲਾ ਚੰਗੀ ਤਰ੍ਹਾਂ ਕੋਟ ਹੋ ਜਾਵੇ ਅਤੇ ਸਾਰੀਆਂ ਸਬਜ਼ੀਆਂ ਨੂੰ ਲੱਗ ਜਾਵੇ।
ਇਸ ਤਰ੍ਹਾਂ ਬਣਾਉਣ ਨਾਲ ਇੱਕ ਤਾਂ ਸੌਖੇ ਤਰੀਕੇ ਦੇ ਨਾਲ ਬਣ ਜਾਂਦੀ ਆ ਪਾਓ ਭਾਜੀ ਆ ਜਿਹੜੀ, ਅਤੇ ਦੂਜਾ ਨੰਬਰ ਜਿਹੜੇ ਇੰਨੀ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ ਅਤੇ ਸਵਾਦ ਬਿਲਕੁਲ ਬਾਜ਼ਾਰ ਵਰਗਾ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਇਹਨੂੰ ਸਟੋਰ ਕਰਕੇ ਵੀ ਦੋ ਚਾਰ ਦਿਨ ਜਾਂ ਇੱਕ ਵੀਕ ਲਈ ਵੀ ਰੱਖ ਸਕਦੇ ਹੋ ਫਰਿੱਜ ਦੇ ਵਿੱਚ। ਆਪਾਂ ਇਹਨੂੰ ਤਿੰਨ ਸੀਟੀਆਂ ਫੁੱਲ ਫਲੇਮ 'ਤੇ ਅਤੇ ਤਿੰਨ ਸੀਟੀਆਂ ਲੋ ਫਲੇਮ 'ਤੇ ਲਵਾਈਆਂ ਨੇਗੀਆਂ, ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ। ਸਬਜ਼ੀਆਂ ਬਿਲਕੁਲ ਹੀ ਆਪਣੀਆਂ ਘੁਲ ਗਈਆਂ ਨੇ। ਤੁਸੀਂ ਕਿਸੇ ਕੜਛੀ, ਚਮਚ ਜਾਂ ਫਿਰ ਮੈਸ਼ਰ ਦੇ ਨਾਲ ਮੈਸ਼ ਕਰ ਸਕਦੇ ਹੋ, ਜਾਂ ਫਿਰ ਗ੍ਰਾਈਂਡਰ ਦੇ ਨਾਲ ਹਲਕਾ ਜਿਹਾ ਗ੍ਰਾਈਂਡਰ ਫੇਰ ਦੋਨੇ ਨਾਲ ਹੀ ਹੈ ਜਿਹੜੀ ਮੈਸ਼ ਹੋ ਜਾਣੀ ਹੈ। ਇਸ ਤਰ੍ਹਾਂ ਆਪਾਂ ਕੜਛੀ ਦੀ ਹੈਲਪ ਦੇ ਨਾਲ ਮੈਸ਼ ਕਰ ਲਈਆਂ। ਡੇਢ ਗਲਾਸ ਪਾਣੀ ਆ ਜਿਹੜਾ ਇਹਦੇ ਵਿੱਚ ਹਲੇ ਥੋੜ੍ਹਾ ਵੱਧ ਹੀ ਆ। ਤੁਸੀਂ ਜਿਹੜਾ ਇਹਨੂੰ ਥੋੜ੍ਹਾ ਜਿਹਾ ਖੁੱਲ੍ਹਾ ਪਕਾ ਕੇ ਆ ਫਿਰ ਪਾਣੀ ਆ ਜਿਹੜਾ ਸਾਰਾ ਸੋਖਤ ਹੋ ਜਾਊਗਾ, ਜਾਂ ਫਿਰ ਤੁਸੀਂ ਇੱਕ ਗਲਾਸ ਵੀ ਪਾ ਸਕਦੇ ਹੋ। ਮੈਂ ਥੋੜ੍ਹਾ ਜਿਹਾ ਖੁੱਲ੍ਹਾ ਪਕਾਉਂਗੀ, ਇਹਦੇ ਨਾਲ ਫਲੇਵਰ ਆ ਜਿਹੜਾ ਜ਼ਿਆਦਾ ਵਧੀਆ ਹੋਊਗਾ ਆਪਣਾ। ਇਹ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਸਾਰਾ, ਇਸ ਤਰ੍ਹਾਂ ਹੋ ਗਿਆ। ਥੋੜ੍ਹਾ ਜਿਹਾ ਪਕਾਉਣ ਤੋਂ ਬਾਅਦ ਇਸ ਤਰ੍ਹਾਂ ਇਹ ਗਾੜ੍ਹੀ ਆ ਇੰਨੀ ਕੁ ਬਣ ਕੇ ਤਿਆਰ ਹੋ ਗਈ ਆ। ਜਦੋਂ ਇਹ ਠੰਡੀ ਹੋ ਜਾਊਗੀ ਹੋਰ ਵੀ ਗਾੜ੍ਹੀ ਹੋ ਜਾਣੀ ਆ। ਇਸ ਤਰ੍ਹਾਂ ਇਹ ਤਿਆਰ ਹੋ ਗਈ ਆ। ਸਾਰੇ ਮਸਾਲੇ ਬਾਕੀ ਆਪਾਂ ਪਹਿਲਾਂ ਹੀ ਐਡ ਕਰ ਦਿੱਤੇ ਸੀ। ਹੁਣ ਆਖਰ ਦੇ ਵਿੱਚ ਆਪਾਂ ਇਹਦੇ ਵਿੱਚ ਧਨੀਆ ਐਡ ਕਰ ਦੇਵਾਂਗੇ। ਤੁਹਾਡੇ ਕੋਲ ਧਨੀਆ ਹੈਗਾ ਤਾਂ ਕਰ ਸਕਦੇ ਹੋ, ਨਹੀਂ ਹੈਗਾ ਤਾਂ ਤੁਸੀਂ ਕਸੂਰੀ ਮੇਥੀ ਹੈ ਜਿਹੜੀ ਉਹ ਵੀ ਪਾ ਸਕਦੇ ਹੋ। ਬਿਲਕੁਲ ਲੋ ਫਲੇਮ 'ਤੇ ਥੋੜ੍ਹਾ ਜਿਹਾ ਪਕਾਉਣ ਤੋਂ ਬਾਅਦ ਇਹ ਆਪਣੀ ਤਿਆਰ ਹੋ ਗਈ ਆ। ਲਾਸਟ 'ਤੇ ਇਹਦੇ ਵਿੱਚ ਮੱਖਣ ਜਾਂ ਘੀ ਐਡ ਕਰ ਦਿਓ, ਫਿਰ ਇਹ ਰੁੱਖੀ ਰੁੱਖੀ ਨਹੀਂ ਰਹੂਗੀ। ਅਤੇ ਦੂਜੀ ਸਾਈਡ 'ਤੇ ਆਪਾਂ ਪਾਓ ਆ ਜਿਹੜੇ ਉਹ ਵੀ ਲੈ ਲਏ ਆ। ਤੁਸੀਂ ਇੱਕ ਜਿਹੜੇ ਇਸ ਤਰ੍ਹਾਂ ਸਿੰਪਲ ਵੀ ਇਹਨਾਂ ਨੂੰ ਰੋਸਟ ਕਰ ਸਕਦੇ ਹੋ, ਮਤਲਬ ਤਵੇ 'ਤੇ ਸੇਕ ਸਕਦੇ ਹੋ। ਅਤੇ ਦੂਜੇ ਤਰੀਕੇ ਨਾਲ ਆਪਾਂ ਘੀ ਪਾ ਕੇ ਤਵੇ 'ਤੇ ਧਨੀਆ ਅਤੇ ਪਾਓ ਭਾਜੀ ਮਸਾਲਾ ਹੈ ਜਿਹੜਾ ਉਹ ਪਾ ਲਿਆ ਹੈ ਅਤੇ ਪਾਓ ਆ ਜਿਹੜੇ ਉਹ ਸੇਕ ਲਵਾਂਗੇ ਆਪਾਂ ਇਸ ਤਰ੍ਹਾਂ ਹੀ। ਇਸ ਤਰ੍ਹਾਂ ਕਰਨ ਨਾਲ ਬਿਲਕੁਲ ਬਾਜ਼ਾਰ ਵਰਗਾ ਟੇਸਟ ਆਉਂਦਾ ਹੈ ਅਤੇ ਦੇਖਣ 'ਚ ਵੀ ਸੋਹਣੇ ਲੱਗਦੇ ਨੇਗੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਰੋਸਟ ਕਰ ਲਿਆ ਸਾਰੇ ਪਾਸਿਆਂ ਤੋਂ। ਭਾਜੀ ਦੇ ਨਾਲ ਨਾਲ ਤੁਸੀਂ ਜਿਹੜਾ ਨਾਰੀਅਲ ਦੀ ਚਟਨੀ ਵੀ ਐਡ ਕਰ ਸਕਦੇ ਹੋ ਇਹਦੇ ਨਾਲ ਖਾਣ ਨੂੰ, ਜਾਂ ਫਿਰ ਤੁਸੀਂ ਹਰੀ ਚਟਨੀ ਵੀ ਐਡ ਕਰ ਸਕਦੇ ਹੋ। ਇਸ ਤਰ੍ਹਾਂ ਇਹ ਬਣ ਕੇ ਤਿਆਰ ਹੋ ਗਏ ਆ। ਆਪਣੀ ਪਾਓ ਭਾਜੀ ਹੈ ਜਿਹੜੀ ਬਣ ਕੇ ਤਿਆਰ ਹੋ ਗਈ ਹੈ, ਬਿਲਕੁਲ ਬਹੁਤ ਹੀ ਟੇਸਟੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੇਂ ਖਾਣੇ ਦੇ ਨਾਲ। ਧੰਨਵਾਦ ਜੀ।